ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਡਿਜ਼ਾਈਨ। ਦੇਖੋ ਕਿੰਨਾ ਸੋਹਣਾ ਇਹ ਡਿਜ਼ਾਈਨ ਆ, ਹਨਾ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਇੱਕ ਕਾਰਡੀਗਨ ਤੇ, ਹਨਾ, ਪ੍ਰੋਜੈਕਟ ਤੇ ਅਪਲਾਈ ਕਰੋਗੇ, ਕਿਸੇ ਵੀ ਕੋਟੀ ਸਵੈਟਰ ਤੇ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਬਹੁਤ ਹੀ ਸੋਹਣੀ ਤੁਹਾਡੀ ਕੋਟੀ ਜਿਹੜੀ ਲੱਗੂਗੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੋਵੇਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਆਪਾਂ ਕਰਦੇ ਹਾਂ ਜੀ ਇਹਨੂੰ ਬਣਾਉਣ ਦੀ ਸ਼ੁਰੂਆਤ। ਜਿਸ ਤਰ੍ਹਾਂ ਇੱਥੋਂ ਇਹਦੀ ਡਿਜ਼ਾਈਨ ਦੀ ਪਹਿਲੀ ਸਿਲਾਈ ਪਾਈ, ਨੀਚੇ ਕੋਈ ਵੀ ਤੁਸੀਂ ਬਾਰਡਰ ਬਣਾ ਕੇ ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਕਰੋਗੇ। ਤਾਂ ਆਪਾਂ ਪਹਿਲੀ ਸਿਲਾਈ ਸਟਾਰਟ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ। ਕੁੰਡੇ ਆਪਾਂ ਨੂੰ ਰੱਖਣੇ ਹੋਣਗੇ 2+2 ਦੇ ਹਿਸਾਬ ਨਾਲ, 2 2 ਜਿੰਨੇ ਮਰਜ਼ੀ ਤੁਸੀਂ ਕੁੰਡੇ ਰੱਖ ਲਿਓ। ਪਹਿਲੀ ਸਿਲਾਈ ਆ, ਪਹਿਲਾ ਕੁੰਡਾ ਉਤਾਰ ਲਾਂਗੇ। ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ। ਪਹਿਲਾਂ ਆਪਾਂ ਨੇ ਲਾਈਵ ਵਿੱਚ ਵੀ ਇਹ ਡਿਜ਼ਾਈਨ ਜਿਹੜਾ ਅਪਲੋਡ ਕੀਤਾ ਹੋਇਆ। ਕਈ ਵਾਰ ਲਾਈਵ ਦੇ ਵਿੱਚ ਕੀ ਹੁੰਦਾ, ਆਪਾਂ ਨੂੰ ਸਮਝ ਨਹੀਂ ਆਉਂਦੀ, ਤਾਂ ਇਹ ਸਪੈਸ਼ਲ ਵੀਡੀਓ ਹੈ, ਇਹਦੇ ਵਿੱਚ ਆਪਾਂ ਨੂੰ ਜਿਹੜੀ ਸਮਝ ਚੰਗੀ ਤਰ੍ਹਾਂ ਆ ਜਾਂਦੀ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਸਾਰੇ ਕੁੰਡਿਆਂ ਨੂੰ ਆਪਾਂ ਸਿੱਧਾ ਸਿੱਧਾ ਹੀ ਬਣਾ ਕੇ ਕੰਪਲੀਟ ਕਰ ਲਵਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ, ਦੂਜੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਆਪਾਂ ਉਲਟਾ ਉਲਟਾ ਬਣਾ ਕੇ ਕੰਪਲੀਟ ਕਰਾਂਗੇ। ਤੀਜੀ ਸਿਲਾਈ ਤੋਂ ਫਿਰ ਆਪਾਂ ਡਿਜ਼ਾਈਨ ਦੀ ਸ਼ੁਰੂਆਤ ਕਰਾਂਗੇ ਸਿੱਧੇ ਪਾਸੇ। ਡਿਜ਼ਾਈਨ ਦੀ ਦੂਜੀ ਸਿਲਾਈ ਹੈ ਬੈਕ ਸਾਈਡ ਤੋਂ, ਪੁੱਠੀ ਪੁੱਠੀ ਬਣਾ ਕੇ ਆਪਾਂ ਇਹਨੂੰ ਉਲਟੇ ਕੁੰਡਿਆਂ ਨਾਲ ਬਣਾ ਕੇ ਕੰਪਲੀਟ ਕਰਦੇ ਹਾਂ। ਇੱਕ ਸਿਲਾਈ ਸਿੱਧੀ ਆਈ ਆ, ਇੱਕ ਪੁੱਠੀ ਪਾਈ ਹੈ। ਠੀਕ ਹੈ ਜੀ, ਇਹ ਹੈਗੀ ਆਪਣੀ ਤੀਜੀ ਸਿਲਾਈ ਹੁਣ ਸਿੱਧੇ ਪਾਸੇ ਤੋਂ। ਇੱਥੇ ਤੁਸੀਂ ਇਹ ਜਿਹੜੀ ਮੈਂ ਦੋ ਸਿਲਾਈਆਂ ਪਾਈਆਂ, ਤੁਸੀਂ ਚਾਰ ਵੀ ਪਾ ਸਕਦੇ ਹੋ। ਫਿਰ ਜਿਹੜਾ ਆਹ ਵਾਲਾ ਗੈਪ ਹੈ ਇਹ ਥੋੜ੍ਹਾ ਜ਼ਿਆਦਾ ਹੋ ਜਾਊਗਾ। ਜੇ ਇੰਨਾ ਕੁ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇੰਨਾ ਕੁ ਵੀ ਰੱਖ ਸਕਦੇ ਹੋ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ, ਧਾਗਾ ਆਪਣੇ ਵੱਲ ਕਰਕੇ ਸਾਰੇ ਕੁੰਡਿਆਂ ਨੂੰ ਹੁਣ ਆਪਾਂ ਉਲਟਾ ਉਲਟਾ ਬਣਾਉਂਦੇ ਹੋਏ ਜਿਹੜੀ ਤੀਜੀ ਸਿਲਾਈ ਆਪਾਂ ਕੰਪਲੀਟ ਕਰਾਂਗੇ। ਇਸ ਤਰੀਕੇ ਨਾਲ ਉਲਟਾ ਉਲਟਾ ਬਣਾਉਂਦੇ ਹੋਏ ਤੀਜੀ ਸਿਲਾਈ ਆਪਾਂ ਕੰਪਲੀਟ ਕਰਾਂਗੇ।
ਬਹੁਤ ਹੀ ਨਾਈਸ ਡਿਜ਼ਾਈਨ ਹੈ। ਜਿਹੜੇ ਵੀਡੀਓ ਨੂੰ ਦੇਖਣ ਇੱਥੋਂ ਤੱਕ ਪਹੁੰਚੇ ਹੈਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਪੂਰੀ ਵੀਡੀਓ ਦੇਖਣਗੇ, ਉਹਨਾਂ ਦਾ ਉਸ ਤੋਂ ਵੀ ਜ਼ਿਆਦਾ ਧੰਨਵਾਦ। ਦੇਖੋ, ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ, ਚੌਥੀ ਸਿਲਾਈ ਆ ਬੈਕ ਸਾਈਡ ਤੋਂ ਹੈ। ਠੀਕ ਹੈ ਜੀ, ਧਾਗਾ ਆਪਣੇ ਵੱਲ ਕਰਾਂਗੇ, ਪਹਿਲਾ ਕੁੰਡਾ ਉਤਾਰ ਲਾਂਗੇ। ਉਸ ਤੋਂ ਬਾਅਦ ਦੋ ਕੁੰਡੇ ਇਕੱਠਿਆਂ ਨੂੰ ਸਿਲਾਈ ਤੇ ਲਵਾਂਗੇ। ਇਹਨਾਂ ਨੂੰ ਦੇਖੋ, ਇਸ ਤਰ੍ਹਾਂ ਇੱਕ ਵਾਰ ਉਲਟਾ ਬਣਾਇਆ, ਠੀਕ ਹੈ। ਉਸ ਤੋਂ ਬਾਅਦ ਸਿਲਾਈ ਤੇ ਬਲ ਪਾਇਆ। ਇਹਦੇ ਆਪਾਂ ਬਣਾਉਣੇ ਆ 2 ਤੋਂ 4 ਕੁੰਡੇ। ਇਸ ਤਰ੍ਹਾਂ ਸਿਲਾਈ ਤੇ ਬਲ ਪਾਇਆ, ਇੱਕ ਵਾਰ ਪਾਉਣਾ, ਠੀਕ ਹੈ। ਦੁਬਾਰਾ ਫੇਰ ਇਹਨਾਂ ਨੂੰ ਉਲਟੇ ਬਣਾਇਆ। ਉਸ ਤੋਂ ਬਾਅਦ ਇਹਨਾਂ 'ਚੋਂ ਜਿਹੜਾ ਪਹਿਲਾ ਕੁੰਡਾ ਹੈ, ਉਹਨੂੰ ਉਲਟਾ ਬਣਾ ਲਿਆ, ਠੀਕ ਹੈ। ਇਸ ਤਰ੍ਹਾਂ ਆਪਾਂ ਪੂਰੀ ਸਿਲਾਈ ਦੇ ਵਿੱਚ ਇਹੀ ਦੋ ਕੁੰਡਿਆਂ ਨੂੰ ਰਿਪੀਟ ਕਰਨਾ, ਦੋ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਠੀਕ ਹੈ ਜੀ। ਇੱਕ ਵਾਰ ਉਲਟਾ ਬਣਾਇਆ, ਇੱਕ ਵਾਰ ਸਿਲਾਈ ਤੇ ਬਲ ਪਾਇਆ, ਫੇਰ ਇੱਕ ਵਾਰ ਉਲਟਾ ਬਣਾ ਲਿਆ। ਉਸ ਤੋਂ ਬਾਅਦ ਪਹਿਲੇ ਕੁੰਡੇ ਨੂੰ ਉਲਟਾ ਬਣਾ ਲਿਆ ਇਕੱਲੇ ਨੂੰ। ਦੁਬਾਰਾ ਫੇਰ ਇੱਕ ਵਾਰ ਉਲਟਾ ਬਣਾਇਆ, ਇੱਕ ਵਾਰ ਫੇਰ ਉਲਟਾ ਬਣਾ ਲਿਆ ਸਿਲਾਈ ਤੇ ਬਲ ਪਾ ਕੇ, ਇੱਕ ਵਾਰ ਫਿਰ ਪਹਿਲੇ ਕੁੰਡੇ ਨੂੰ ਦੁਬਾਰਾ ਬਣਾ ਲਿਆ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਦੇਖੋ ਪੂਰੀ ਸਿਲਾਈ ਜਿਹੜੀ ਰਿਪੀਟ ਕਰਾਂਗੇ। ਬਲ ਪਾਇਆ, ਇੱਕ ਵਾਰ ਫੇਰ ਉਲਟਾ ਬਣਾ ਲਿਆ, ਫਿਰ ਪਹਿਲੇ ਕੁੰਡੇ ਨੂੰ ਉਲਟਾ ਬਣਾ ਲਿਆ, ਠੀਕ ਹੈ ਜੀ। ਧਿਆਨ ਨਾਲ ਦੇਖ ਲਿਓ, ਧਾਗਾ ਆਪਣੇ ਵੱਲ ਹੀ ਰਹੂਗਾ। ਦੋ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲਿਆ, ਇੱਕ ਵਾਰ ਉਲਟਾ ਬਣਾਇਆ, ਇੱਕ ਵਾਰ ਸਿਲਾਈ ਤੇ ਬਲ ਪਾਇਆ, ਫਿਰ ਉਲਟਾ ਬਣਾਇਆ, ਫਿਰ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ। ਪੂਰੀ ਸਿਲਾਈ ਦੇ ਵਿੱਚ ਆਪਾਂ ਇੱਦਾਂ ਹੀ ਰਿਪੀਟ ਕਰਾਂਗੇ। ਦੋ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਇੱਕ ਵਾਰ ਉਲਟਾ ਬਣਾਉਣਾ, ਫਿਰ ਸਿਲਾਈ ਤੇ ਬਲ ਪਾਉਣਾ, ਫਿਰ ਉਲਟਾ ਬਣਾਉਣਾ, ਫਿਰ ਪਹਿਲੇ ਕੁੰਡੇ ਨੂੰ ਉਲਟਾ ਬਣਾਉਣਾ। ਦੇਖੋ, ਦੋ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈ ਕੇ ਇੱਕ ਵਾਰ ਉਲਟਾ ਬਣਾਇਆ, ਫਿਰ ਸਿਲਾਈ ਤੇ ਬਲ ਪਾਇਆ, ਇੱਕ ਵਾਰ ਫਿਰ ਉਲਟਾ ਬਣਾਇਆ, ਫਿਰ ਪਹਿਲੇ ਕੁੰਡੇ ਨੂੰ ਉਲਟਾ ਬਣਾਇਆ। ਇਸ ਤਰੀਕੇ ਨਾਲ ਆਪਾਂ ਜਿਹੜੀ ਇਹ ਪੂਰੀ ਸਿਲਾਈ ਕੰਪਲੀਟ ਕਰਾਂਗੇ। ਡਿਜ਼ਾਈਨ ਦੀ ਚੌਥੀ ਸਿਲਾਈ ਹੈ।
ਬਹੁਤ ਹੀ ਸੌਖਾ ਔਰ ਬਹੁਤ ਹੀ ਨਾਈਸ ਡਿਜ਼ਾਈਨ ਹੈ। ਦੇਖੋ ਇਸ ਤਰ੍ਹਾਂ। ਹੁਣ ਆਪਣੇ ਕੋਲ ਕੀ ਹੈਗਾ, ਇਸ ਤਰ੍ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ ਪਹਿਲਾ ਕੁੰਡਾ ਉਤਾਰਿਆ। ਜਿਹੜੇ ਆਪਾਂ ਨੇ ਚਾਰ ਚਾਰ ਕੁੰਡੇ ਬਣਾਏ ਨੇ, ਹੁਣ ਆਪਾਂ ਇਹਨਾਂ ਨੂੰ ਘਟਾਵਾਂਗੇ। ਪਹਿਲਾਂ ਇੱਕ ਕੁੰਡੇ ਨੂੰ ਉਲਟਾ ਬਣਾ ਲਿਆ, ਤਿੰਨਾਂ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈ ਕੇ ਬੈਕ ਲੂਪ ਤੋਂ ਤਿੰਨਾਂ ਦਾ ਤਿੰਨਾਂ ਦਾ ਇੱਕ ਕਰਤਾ। ਦੇਖੋ ਚਾਰ ਕੁੰਡੇ ਆ, ਇਹ ਚਾਰ ਚਾਰ ਬਣਾਏ ਆਪਾਂ। ਇੱਕ ਕੁੰਡੇ ਨੂੰ ਉਲਟਾ ਬਣਾਇਆ, ਧਾਗਾ ਪਿੱਛੇ ਕੀਤਾ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈ ਕੇ ਬੈਕ ਲੂਪ ਦੇ ਨਾਲ ਤਿੰਨਾਂ ਦਾ ਇੱਕ ਕਰਤਾ। ਇਹੀ ਆਪਾਂ ਪੂਰੀ ਸਿਲਾਈ ਦੇ ਵਿੱਚ ਦੋ ਕੁੰਡਿਆਂ ਨੂੰ ਰਿਪੀਟ ਕਰਾਂਗੇ। ਇੱਕ ਕੁੰਡਾ ਉਲਟਾ ਬਣਾਇਆ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈ ਕੇ ਬੈਕ ਲੂਪ ਤੋਂ ਇੱਕ ਕਰਤਾ। ਫਿਰ ਇੱਕ ਕੁੰਡਾ ਉਲਟਾ ਬਣਾਇਆ, ਧਾਗਾ ਪਿੱਛੇ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈ ਕੇ ਬੈਕ ਲੂਪ ਤੋਂ ਤਿੰਨਾਂ ਦਾ ਇੱਕ ਕਰਤਾ। ਇੱਕ ਕੁੰਡਾ ਉਲਟਾ ਬਣਾਇਆ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈ ਕੇ ਬੈਕ ਲੂਪ ਤੋਂ ਤਿੰਨਾਂ ਦਾ ਇੱਕ ਕਰਤਾ। ਇਸ ਤਰੀਕੇ ਨਾਲ बहुत ही ਸੌਖਾ है डिज़ाइन बनाना, बहुत ही अच्छा लगता है जी। आपकी कोटी को चार चांद लगा देगा। ਦੇਖੀਏ ਲਾਸਟ ਵਾਲਾ ਉਲਟਾ ਸਿੱਧਾ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ। ਦੇਖੋ ਪੰਜ ਸਿਲਾਈਆਂ ਕੰਪਲੀਟ, ਛੇਵੀਂ ਸਿਲਾਈ ਬੈਕ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਹੈ। ਪਹਿਲਾ ਕੁੰਡਾ ਉਤਾਰ ਲਾਂਗੇ, ਬਾਕੀ ਸਾਰੇ ਹੀ ਕੁੰਡਿਆਂ ਨੂੰ ਉਲਟਾ ਉਲਟਾ ਬਣਾ ਕੇ ਕੰਪਲੀਟ ਕਰਾਂਗੇ ਜੀ। बहुत ही प्यारा सा डिजाइन बनकर जी तैयार होगा, आपको पसंद भी ज़रूर आएगा। एक बार ट्राई ज़रूर कर कर देखिएगा। उम्मीद करते हैं कि आपको ये डिज़ाइन पसंद आया होगा। वीडियो को एंड तक देखने के लिए आपका बहुत बहुत धन्यवाद।
देखिए जी, देखिए डिज़ाइन की 6 सिलाइयाँ कंप्लीट हो गई हैं। ये डिज़ाइन बहुत ही अच्छा बनकर रेडी हो गया है। अगर आप इस डिज़ाइन को अपनी किसी भी कोटी, स्वेटर, जैकेट में बनाना चाहते हैं तो ये डिज़ाइन बहुत ही अच्छा बनकर रेडी होगा। कमेंट करके ज़रूर बताइएगा कि आपको ये डिज़ाइन कैसा लगा। बहुत ही अच्छा और सुंदर सा डिज़ाइन है।